ਦੋਸਤੋ, ਮੇਰੀ ਮਿੰਨੀ ਕਹਾਣੀ ਦਾ ਨਾਂ ਹੈ ਦਰਵੇਸ਼। ਸੁਰਜਨ ਨੇ ਤੜਕੇ 4 ਵਜੇ ਲੋਹੇ ਨਾਲ ਲੱਦਿਆ ਟਰੱਕ ਪੰਜਾਬ ਤੇ ਹਿਮਾਚਲ ਦੇ ਬੈਰੀਅਰ ਤੇ ਟੋਲ ਕਟਾਉਣ ਲਈ ਖੜ੍ਹਾ ਕੀਤਾ। ਬੈਰੀਅਰ ਦੇ ਕਰਮਚਾਰੀ ਦੇ ਨਾਲ ਤਿੰਨ ਪੁਲਸੀਏ ਵੀ ਬੈਠੇ ਸਨ। ਉਹਨਾਂ ਨੂੰ ਵੇਖ ਕੇ ਸੁਰਜਨ ਦਾ ਮੱਥਾ ਠਣਕਿਆ ਤੇ ਉਹ ਆਪ ਮੁਹਾਰਾ ਹੀ ਬੋਲਿਆ, "ਪਤੰਦਰ ਅੱਜ ਨਹੀਂ ਸੁੱਕਾ ਜਾਣ ਦਿੰਦੇ, ਸਵੇਰੇ ਸਵੇਰੇ ਇਹ ਜਮਦੂਤ ਕਿੱਥੋਂ ਮੱਥੇ ਲੱਗ ਗਏ?" ਉਸ ਨੇ ਉਹਨਾਂ ਨਾਲ ਨਜ਼ਰ ਮਿਲਾਏ ਬਿਨਾਂ ਬੈਰੀਅਰ ਦੇ ਕਰਿੰਦੇ ਤੋਂ ਪਰਚੀ ਕਟਾਈ ਤੇ ਰੱਬ ਨੂੰ ਯਾਦ ਕਰਦਿਆਂ ਆ ਕੇ ਡਰਾਈਵਰ ਸੀਟ ਤੇ ਬੈਠ ਗਿਆ। ਉਸ ਨੇ ਬਥੇਰੇ ਹੱਥ ਪੈਰ ਮਾਰੇ, ਪਰ ਟਰੱਕ ਸਟਾਰਟ ਨਾ ਹੋਇਆ। ਉਸ ਨੇ ਹੇਠਾਂ ਉਤਰ ਕੇ ਬੈਰੀਅਰ ਦੇ ਕਰਿੰਦੇ ਨੂੰ ਨਿਮਰਤਾ ਨਾਲ ਕਿਹਾ, "ਭਾ, ਥੋੜ੍ਹਾ ਧੱਕਾ ਲਗਵਾ ਦਿਓ, ਟਰੱਕ ਸਟਾਰਟ ਹੀ ਨਹੀਂ ਹੋ ਰਿਹਾ।" ਕਰਿੰਦੇ ਦੇ ਬੋਲਣ ਤੋਂ ਪਹਿਲਾਂ ਹੀ ਇੱਕ ਹੱਟਾ-ਕੱਟਾ ਪੁਲਿਸ ਵਾਲਾ, "ਥੋੜ੍ਹਾ ਸਮਾਨ ਲੱਦਣਾ ਸੀ ਖਟਾਰੇ ਤੇ," ਕਹਿੰਦਿਆਂ ਉੱਠ ਖੜ੍ਹਾ ਹੋਇਆ ਤੇ ਪਿੱਛੋਂ ਤਿੰਨ ਜਣਿਆਂ ਨੇ ਧੱਕਾ ਲਾ ਕੇ ਟਰੱਕ ਥੋੜ੍ਹਾ ਸਾਈਡ ਤੇ ਕਰਵਾ ਦਿੱਤਾ। ਸੁਰਜਨ ਨੂੰ ਟਰੱਕ ਵਿੱਚ ਬੈਠਿਆਂ ਅਚਵੀ ਲੱਗੀ ਹੋਈ ਸੀ ਕਿ ਸਮਾਨ ਨਾਲ ਭਰਿਆ ਟਰੱਕ ਅੱਗੇ 13 ਕਿਲੋਮੀਟਰ ਲੋਹਾ ਫੈਕਟਰੀ ਤੱਕ ਕਿਵੇਂ ਪਹੁੰਚਾਇਆ ਜਾਵੇ। ਟਰੱਕ ਪਲ ਭਰ ਲਈ ਵੀ ਨਹੀਂ ਛੱਡ ਸਕਦਾ। ਇਹਨਾਂ ਪੁਲਿਸ ਵਾਲਿਆਂ ਦਾ ਕੋਈ ਪਤਾ ਨਹੀਂ, ਆਪਣੇ ਕੋਲੋਂ ਟਰੱਕ ਵਿੱਚ ਨਸ਼ਾ ਰੱਖ ਕੇ ਮੇਰੇ ਸਿਰ ਪਾ ਦੇਣ। ਡਰ ਨਾਲ ਸੁਰਜਨ ਨੂੰ ਠੰਡ ਵਿੱਚ ਵੀ ਪਸੀਨਾ ਆ ਗਿਆ। ਉਸ ਨੇ ਲੋਹਾ ਫੈਕਟਰੀ ਲਾਗੇ ਆਪਣੇ ਜਾਣਕਾਰ ਮਕੈਨਿਕ ਦਾ ਨੰਬਰ ਮਿਲਾਇਆ, ਪਰ ਸਰਦੀਆਂ ਦੀ ਸਵੇਰ ਦੇ 4:30 ਵਜੇ ਫੋਨ ਕੌਣ ਚੁੱਕਦਾ? ਟਰੱਕ ਵਿੱਚ ਹੀ ਬੈਠੇ ਰਹਿਣ ਤੋਂ ਸਿਵਾ ਉਹਦੇ ਕੋਲ ਹੁਣ ਕੋਈ ਚਾਰਾ ਨਹੀਂ ਸੀ ਤੇ ਦਿਨ ਚੜ੍ਹਨ ਦਾ ਇੰਤਜ਼ਾਰ ਕਰਨ ਲੱਗਿਆ। ਉਹ ਸੋਚਾਂ ਵਿੱਚ ਡੁੱਬਿਆ ਹੋਇਆ ਸੀ। "ਲੈ ਕਾਕਾ, ਚਾਹ ਪੀ ਲੈ।" ਚਾਹ ਦਾ ਕੱਪ ਤੇ ਦੋ ਰਸ ਫੜਾਉਂਦੇ ਪੁਲਸੀਏ ਦੀ ਆਵਾਜ਼ ਨਾਲ ਤ੍ਰਭਕਿਆ। "ਕਾਹਨੂੰ ਖੇਚਲ ਕਰਨੀ ਸੀ ਜਨਾਬ," ਸੁਰਜਨ ਨੇ ਹਲੀਮੀ ਨਾਲ ਕਿਹਾ ਤੇ ਚਾਹ ਫੜ ਲਈ। "ਜਿੱਥੇ ਚਾਰ ਕੱਪ ਬਣਾਉਣੇ ਸੀ, ਪੰਜ ਬਣਾ ਲਏ," ਕਹਿੰਦਾ ਪੁਲਸੀਆ ਚਲਾ ਗਿਆ। ਚਾਹ ਦੇ ਘੁੱਟ ਸੁਰਜਨ ਨੂੰ ਸ਼ਹਿਦ ਨਾਲੋਂ ਵੀ ਮਿੱਠੇ ਤੇ ਸਵਾਦ ਲੱਗੇ। ਉਸ ਨੂੰ ਮਾਂ ਦੀ ਗੱਲ ਯਾਦ ਆਈ, "ਪੁੱਤ, ਸਰਘੀ ਵੇਲੇ ਰੱਬ ਦਰਵੇਸ਼ ਦੇ ਰੂਪ ਵਿੱਚ ਧਰਤੀ ਤੇ ਜ਼ਰੂਰ ਆਉਂਦਾ ਹੈ।" "ਅੱਛਾ ਕਾਕਾ, ਮੈਂ ਲੋਹਾ ਫੈਕਟਰੀ ਦੇ ਲਾਗੇ ਨਾਕੇ ਤੇ ਚੱਲਿਆਂ, ਉੱਥੇ ਜਾ ਕੇ ਮਕੈਨਿਕ ਭੇਜਦਾਂ।" ਫੇਰ ਉਸੇ ਪੁਲਿਸ ਵਾਲੇ ਦੇ ਬੋਲਾਂ ਨਾਲ ਉਹ ਹੈਰਾਨ ਹੋ ਗਿਆ। ਉਹ ਮੂੰਹ ਵਿੱਚ ਬੁੜਬੁੜਾਇਆ, "ਮਾਂ ਠੀਕ ਹੀ ਕਹਿੰਦੀ ਸੀ।" ਧੰਨਵਾਦ।